ਹਾਂਜੀ ਮਿੱਤਰੋ, ਕੀ ਹਾਲ ਚਾਲ? ਆ ਗਿਆ ਨਵਾਂ ਸਾਲ ਲੈ ਕੇ ਨਾਲ ਠੰਡ, ਤੇ ਆਪਾਂ ਵੀ ਆ ਗਏ ਹਾਂ ਲੈ ਕੇ ਨਾਲ ਵੀਡੀਓ। ਲੱਗਦਾ ਜੁੜਿਆ ਨਹੀਂ ਅੱਜ, ਪਰ ਚਲੋ ਕੋਈ ਨਾ, ਫੇਰ ਵੀ ਵੀਡੀਓ ਨੂੰ ਕਰ ਦਿਓ ਲਾਈਕ। ਨਵੇਂ ਸਾਲ ਦਾ ਪਹਿਲਾ ਦਿਨ ਆ ਅੱਜ ਤੇ ਇਹ ਵੀਡੀਓ ਗਿਫਟ ਆ ਤੁਹਾਡੇ ਲਈ। ਬਦਲੇ 'ਚ ਸਬਸਕ੍ਰਾਈਬ ਕਰਕੇ ਮੈਨੂੰ ਵੀ ਗਿਫਟ ਦੇ ਦਿਓ। ਅਗਰ ਪਹਿਲਾਂ ਤੋਂ ਸਬਸਕ੍ਰਾਈਬ ਕੀਤਾ ਹੋਇਆ ਤਾਂ comment ਵਿੱਚ ਕੁਝ ਲਿਖ ਦਿਓ ਮੇਰੇ ਬਾਰੇ।
ਅਸੀਂ ਅੱਜ ਦੇ ਨਿਆਣੇ ਨਹੀਂ ਆ, ਪੁਰਾਣੇ ਪਾਪੀ ਆ। ਤੂੰ ਅਗਰ ਸ਼ੇਰ ਹੈ ਨਾ, ਅਸੀਂ ਸਵਾ ਸ਼ੇਰ ਆ।
ਫੇਰ ਉਹੀ ਫੁੱਦੂ ਗੱਲਾਂ।
ਸੰਨੀ ਭਾਜੀ ਦਾ ਇੱਕ ਡਾਇਲੋਗ ਆ, ਕਾਜਲ ਇਨ ਹਾਥੋਂ ਨੇ ਹਥਿਆਰ ਛੋੜੇ, ਚਲਾਨਾ ਨਹੀਂ ਭੂਲੇ।
ਤੇਰਾ ਤੇ ਉਹਦਾ ਬਸ ਇਹੀ ਫਰਕ ਆ, ਉਹ ਸੰਨੀ ਦਿਓਲ ਆ ਤੇ ਤੂੰ ਸੰਨੀ ਲਿਓਣੀ ਆ।
ਇਹ ਗੱਲ ਨਾ ਆਪਣੇ ਦਿਮਾਗ ਤੇ ਬੰਨ੍ਹ ਲਈਂ, ਹਥਿਆਰ ਛੱਡੇ ਦੇ ਹਨ, ਚਲਾਣਾ ਨਹੀਂ ਭੁੱਲੇ।
ਆ ਥੂ ਤੇਰੇ ਡਾਇਲੋਗ ਤੇ।
ਕਲੀ ਗੁਲਾਬ ਜਿਹੀ ਤੇ ਉਹ ਕਲੀਆਂ ਸੁਣਨ ਦਾ ਸ਼ੌਂਕੀ।
ਤੂੰ ਕੁੜੀ ਹਾਥੀ ਜਿਹੀ, ਉਹ ਹਾਥੀ ਰੱਖਣ ਦਾ ਸ਼ੌਂਕੀ ਆ। ਬਾਰਬੀ ਡੋਲ ਕਿੱਥੋਂ ਲੱਗ ਰਹੀ, ਮੱਝ ਲੱਗ ਰਹੀ ਹੈ।
ਧੁੰਦ ਬਹੁਤ ਪਈ, ਅਸੀਂ ਨਹੀਂ ਜਾਣਾ। ਅਗਲੇ ਛੱਤਾਂ ਪਾੜ ਦਿੰਦੇ ਚੰਗਿਆਈ ਲੈਣ ਨੂੰ, ਤੇ ਤੁਹਾਡੇ ਕੋਲੋਂ ਧੁੰਦ 'ਚ ਜੁੱਲਾ ਨਹੀਂ ਛੱਡਿਆ ਜਾਂਦਾ।
ਦਿਹਾੜੀ ਦੇ ਪੈਸੇ ਵਧਾਓ।
ਚੰਗਿਆਈਆਂ ਸੁੱਤਿਆਂ ਪਿਆਂ ਨਹੀਂ ਮਿਲਦੀਆਂ ਬਈ। ਘਰੇ ਰਜਾਈ ਵਿੱਚ ਬੈਠੇ ਤੇ ਪ੍ਰਭੂ ਜੀ ਠੰਡ ਬਹੁਤ ਲੱਗਦੀ ਆ।
ਸਾਲੀ ਠੰਡ ਨੇ ਇਹਨਾਂ ਦੀ ਕਮਾਈ ਘਟਾ ਦਿੱਤੀ।
ਬਾਤ ਤਾਂ ਸਹੀ ਹੈ।
ਐਦਾਂ ਕੁਛ ਨਹੀਂ ਹੁੰਦਾ। ਤੁਸੀਂ ਦੇਖੋ ਤਾਂ ਸਹੀ, ਕੋਈ ਮੂੰਹ ਭਾਰ ਡਿੱਗਿਆ ਆ, ਕੋਈ ਛੱਤਾਂ ਪਾੜਨ ਡਿਆ ਆ।
ਓਏ ਚਵਲ ਜਨਾਨੀ ਦੇ ਮਗਰ ਨਾ ਕਿਤੇ ਲੱਗ ਜਾਇਓ।
ਜੇ ਤੁਸੀਂ ਉਹ ਕੁੱਬੀ ਔਰਤ ਦੀ ਕਹਾਣੀ ਦੇਖੋ ਤਾਂ ਉਹ ਹਜ਼ਾਰਾਂ ਦੀ ਭੀੜ ਦੇ ਵਿੱਚ ਲਹੂ ਦੇ ਨਾਲ ਲਿਬੜੀ, ਗੋਡਿਆਂ ਭਾਰ ਲੱਤਾਂ
ਧੁੰਦ ਚ ਲਾਓ ਇਹਨੂੰ ਜੱਫਾ ਕੋਈ।
ਇਹਨੂੰ ਬਹੁਤ ਰਿਕਵਰੀ ਹੋਣ ਲੱਗੀ ਹੈ। ਸੋ ਸਾਰੇ ਲੋਕਾਂ ਦੇ ਪਿਆਰ ਕਰਨ ਵਾਲੇ ਨਾਲ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਆ, ਸਾਰਿਆਂ ਨੂੰ
ਲਾਲ ਪੱਗ ਵਾਲਾ ਤਾਂ ਉਹ ਲੱਗਦਾ ਤਾਰੇ ਜ਼ਮੀਨ ਪਰ। ਸਾਈਡ ਤੇ ਹੋ ਜੋ, ਉੱਡਣ ਲੱਗਿਆ ਰੇਸਾਂ ਦੇਈ ਜਾਂਦਾ। ਬਾਈ ਫੜ ਲੋ ਉਹਨੂੰ, ਲੱਗਾ ਦੰਦੀ ਵੱਢਣ। ਲਾਲ ਪੱਗ ਵਾਲੇ ਨੂੰ ਮਾਈਕ ਦੇਖ ਕੇ ਦੰਦਲ ਪਈ ਜਾਂਦੀ ਆ।
ਇਹੀ ਬੇਨਤੀ ਕਰਦੇ ਹਾਂ, ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ। ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ
ਮੈਨੂੰ ਤਾਂ ਲਾਰੈਂਸ ਬਿਸ਼ਨੋਈ ਲੱਗੀ ਜਾਂਦਾ। ਪਿੱਛੋਂ ਚੱਪਾ ਲਾਤਾ ਕਿਸੇ ਨੇ।
ਦੁਸ਼ਮਣ ਹੋ ਗਏ ਮੇਰੇ ਤੇਰੇ ਕਰਦੇ ਨੀ।
ਜਵਾਕ ਨਾ ਮਿੱਧ ਦੀ।
ਘੋੜਾ ਡੱਬ ਚ ਮਿੱਤਰ ਹੋ ਗਿਆ।
ਪਤੰਦਰ ਪਜਾਮੇ ਤੇ ਬੈਲਟ ਲਾਈ ਫਿਰਦਾ ਚਮਕੀਲਾ।
ਹਾਏ ਵੇ ਫੇਰ ਕੀ ਪਰੌਣੇ ਦਾ ਵਿਗਾੜ ਲੈਣਗੇ ਜੇ।
ਇਹ ਤਾਂ ਪੱਟਿਆ ਵੀ ਨਹੀਂ ਜਾਣਾ ਜੇ ਤੇਰੇ ਥੱਲੇ ਆ ਗਿਆ।
नाम क्या है तेरा? काम धंधे को लेकर के परेशान है तू, अपनी निजी समस्याओं को लेकर के परेशान है तू।
ਚੂਪੇ ਲਾ ਕੇ ਆਇਆ ਮਿਰਚਾਂ ਵਾਲੇ।
ਹੋ ਮੈਂ ਨੀ ਖਿੰਦਾ ਆਪੇ ਸਾਲੇ ਖੈਰ ਨੂੰ ਫਿਰਦੇ ਆ।
ਕੋਟ ਪੈਂਟ ਪਾਇਆ, ਦਸਾਂ ਦਾ ਸਾਬਣ ਲੈ ਕੇ ਨਹਾ ਵੀ ਲੈਂਦਾ। ਕਾਕਾ ਜੀ, ਤੁਸੀਂ ਕੋਈ ਵੈਲਡਿੰਗ ਦਾ ਕੰਮ ਕਿਉਂ ਨਹੀਂ ਸਿੱਖ ਲੈਂਦੇ?
ਜੋ ਜੱਟ ਨੂੰ ਮਾੜਾ ਕਹਿੰਦੇ ਸਾਲੀਆਂ ਖੱਚਾਂ।
ਸਾਲੀਆਂ ਖੱਚਾਂ ਨੇ, ਇਹਦੀ ਛਾਤੀ 'ਚ ਲੱਤਾਂ ਨੇ।
ਆਹ ਦੇਖੋ ਬਾਬੇ, ਤੁਹਾਨੂੰ ਇੱਕ ਮੈਂ ਲੌਂਡਾ ਦਿਖਾ ਰਿਹਾ, ਦੇਖੋ, ਆਹ ਦੇਖੋ ਲੌਂਡਾ ਇਹ।
ਦੋਨਾਂ ਵਿੱਚੋਂ ਲੌਂਡਾ ਕੌਣ ਆ ਬਾਈ, ਫੋਲੋ ਵਾਲਾ ਜਾਂ ਜਿਹਦੀ ਆਈਡੀ ਦਿਖਾ ਰਿਹਾ ਉਹ?
ਮਾੜੇ ਕੰਮ ਕਰਾਂ, ਮਾੜੇ ਗੀਤ ਲਿਖਾਂ, ਨਾਲੇ ਹੈਣੀਆਂ ਵਾਲੇ ਯਾਰਾਂ ਨੂੰ।
ਮਾੜੇ ਗੀਤ ਗਾਵਾਂ ਨਾਲੇ ਗਾਲਾਂ ਖਾਵਾਂ। ਬਾਈ ਟੱਟੀ ਵਾਲਾ ਲੀਟਰ ਮਾਰੇ ਦੇ ਫੇਰ ਹਟੂ। ਇਸੇ ਖਾਡੇ 'ਚ ਨੱਕ ਡੋਬ ਕੇ ਮਰ ਜਾ।
ਵੇ ਚਾਹ ਤੇਰੀ ਕੌੜੀ ਕੌੜੀ ਲੱਗਦੀ ਐ ਕਿਉਂ?
ਸਾਲਿਆ ਇਮਲੀ ਖਾਈ ਜਾਨਾ ਚਾਹ ਨਾਲ।
ਵਿੱਚ ਰਲਾਈ ਐ,
ਵੇਚਰ ਲਾਈ ਆ।
ਨਾ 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 ਨਾ।
ਗਰਦਨ ਤੋਂ ਮੈਲ ਲਾਈ ਆ। ਮਾਮਾ ਚੂਹਾ ਹੀ ਖਾ ਗਿਆ। ਫੀਮ।
ਨਾ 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 ਨਾ।
ਨੋ ਪਾਲਸ਼। ਮੈਂ ਸੋਚਿਆ ਕਿਤੇ ਬਾਈ ਦੇ ਪਲਾਸ ਨਾਲ ਚੁੰਡੀ ਭਰੀ ਗਈ, ਛਾਲਾ ਹੋ ਗਿਆ। ਬਾਈ ਯਾਰ ਦੋ ਡੰਗ ਕਰ ਲੈਣੇ ਸੀ।
ਵਿੱਚ ਰਲਾਈ ਐ।
ਫੀਮ ਆਹਾ।
ਨਾ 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 ਨਾ।
ਹਥੌੜੀ ਵੱਜੀ ਆ।
ਘਰੇ ਲੋਨ ਦੀਆਂ ਕਿਸ਼ਤਾਂ ਲੈਣ ਆਉਂਦਾ ਸੀ ਬੈਂਕ ਮੁਲਾਜ਼ਮ। ਦੇਖੋ ਫਿਰ ਕਿਵੇਂ ਵਿਆਹੀ ਵਰੀ ਔਰਤ ਨਾਲ ਪੈ ਗਈਆਂ ਪਿਆਰ ਦੀਆਂ ਪੀਂਘਾਂ। ਕਿੰਨੇ ਟਾਈਮ ਤੱਕ ਲੁਕ ਲੁਕ ਚੱਲਦਾ ਰਿਹਾ ਦੋਵਾਂ ਦਾ ਪਿਆਰ ਤੇ ਅੰਤ ਵਿੱਚ ਘਰੋਂ ਭੱਜ ਕੇ ਕਰਵਾ ਲਿਆ ਵਿਆਹ।
ਹੁਣ ਦੋਵੇਂ ਰਲ ਕੇ ਕਿਸ਼ਤਾਂ ਭਰਨਗੇ। ਬਹੁਤ ਵਧੀਆ, ਪਿਆਰ ਸ਼ੁਰੂ, ਕਿਸ਼ਤਾਂ ਖਤਮ, ਵਧਾਈ ਹੋਵੇ, ਖੁਸ਼ ਰਹੋ। ਲੋਨ ਕਲੀਅਰ ਦਾ ਸਰਟੀਫਿਕੇਟ ਮਿਲ ਗਿਆ। ਬਸ ਕਰ ਜਾ ਹੁਣ, ਅੱਖਾਂ 'ਚ ਪਾਏਗਾ ਤੇਰੀ ਹੀ ਆ, ਕਿਤੇ ਨਹੀਂ ਜਾਂਦੀ।
ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਵੈਲੈਂਟਾਈਨ ਡੇ।
ਸਾਲੀ ਮੈਨੂੰ ਤਾਂ ਸਮਝ ਨਹੀਂ ਆਉਂਦੀ, ਦਸ ਘੰਟੇ ਡਿਊਟੀ ਕਰਕੇ ਘਰੇ ਆ ਕੇ ਫੇਰ ਵੀ ਤੇਰੀ ਵੀਡੀਓ ਲਈ ਟਾਈਮ ਕੱਢ ਹੀ ਲੈਣਾ।
ਕਰੇ ਕੱਲੀ ਚੂੜੇ ਵਾਲੀ ਨਾਰ ਛੱਡ ਕੇ।
ਜਿੱਡਾ ਕੋ ਫੌਜੀ ਐ, ਬੰਦੂਕ 'ਚ ਪੈ ਜਾਣਾ ਗੋਲੀ ਦੀ ਜਗ੍ਹਾ।
ਚੜ ਗਿਆ ਜੰਮੂ ਵਾਲੀ ਰੇਲ ਭੱਜ ਕੇ।
ਇਹ ਫੌਜੀ ਘੱਟ ਤੇ ਚੋਰ ਜ਼ਿਆਦਾ ਲੱਗਦਾ।
ਕੱਲੀ ਕਿਵੇਂ ਕੱਟੂ ਮੈਂ ਸਿਆਲ ਫੌਜੀਆਂ।
ਇਹੋ ਜਿਹਾ ਫੌਜੀ ਪੱਦ ਦੀ ਆਵਾਜ਼ ਨਾਲ ਹੀ ਕੰਧ 'ਚ ਵੱਜਦਾ।
ਟੁੱਟਿਆ ਸੀ ਮੈਂ ਉਸ ਦਿਨ ਜਦੋਂ ਬਰਾਤ ਸੀ ਉਹਦੀ।
ਝੂਠੇ ਪਿਆਰ ਦੇ ਵਾਅਦੇ ਕਰਨਾ ਜਾਣੇ, ਇਹ ਔਕਾਤ ਸੀ ਉਹਦੀ।
ਭੁਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਪੱਦ ਨਾਲ ਟੱਟੀ ਵੀ ਆ ਗਈ। ਪੰਜਾਬੀ ਛਪਰੀ ਵਰਜ਼ਨ।
ਇਹ ਔਕਾਤ ਸੀ ਉਹਦੀ। ਹਾਂਜੀ, ਚੱਕੋ ਫਿਰ ਛੜਿਆਂ ਦਾ ਟੋਲਾ।
ਤੇ ਤੇਰੀ ਭੈਣ ਦਾ ਛੋਲਾ।
Sorry sorry sorry.
ਮੈਂ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਆ, ਭੁਰਨ ਵਾਲਿਆਂ ਨੂੰ ਲੈ ਜਾ ਆਪਣੇ ਕੋਲ।
ਤੂੰ ਗੱਲਾਂ ਵਾਲੀ ਐ,
ਦਰਖਤ ਨਾਲ ਬੰਨ੍ਹ ਕੇ ਡਾਂਗ ਫੇਰਨੀ ਤੇਰੇ ਜੇ ਦੁਬਾਰਾ ਇਹੋ ਜਿਹੀ ਵੀਡੀਓ ਬਣਾਈ।
ਗੱਲਾਂ ਨਾਲ ਠੱਗਦੀ ਰਹੀ।
ਠੰਡ 'ਚ ਕੋਕਾ ਕੋਲਾ ਪੀ ਕੇ ਦਮਾ ਨਾ ਕਰਵਾ ਲਈ।
ਮੂੰਹ ਦੀ ਮਿੱਠੀ ਐ।
ਮੈਂ ਜੇ ਇਹੋ ਜਿਹੇ ਕੰਮ ਕਰਦਾ ਤਾਂ ਮੇਰਾ ਪਾਪਾ ਕੁਹਾੜੀ ਲੈ ਕੇ ਮੇਰੇ ਮਗਰ ਪੈ ਜਾਂਦਾ। ਪਤਾ ਨਹੀਂ ਤੁਹਾਡੇ ਘਰ ਦੇ ਕਿੱਥੇ ਆ।
खान साहब, मेरा बस चले तो दुनिया की वाट लगा दूं।
गलियों में घूमने वाले कुत्ते काटा नहीं करते।
ਘਰ ਦੀ ਕੰਧ ਘਰੇ ਹੀ ਡੇਗ ਲਈ। ਆਪਣੀ ਬੇਇੱਜ਼ਤੀ ਆਪ ਹੀ ਕਰੀ ਜਾਂਦੇ ਆ ਪਤੰਦਰ। ਵੀਡੀਓ ਵਧੀਆ ਲੱਗੇ ਤਾਂ ਨਾਲ ਦੇ ਨਾਲ comment ਕਰਕੇ ਦੱਸ ਦਿਓ। ਅਗਰ ਵੀਡੀਓ 'ਚ ਕੋਈ ਦਿੱਕਤ ਪਰੇਸ਼ਾਨੀ ਲੱਗੇ ਤਾਂ ਅੱਜ ਮੈਨੂੰ ਨਾ ਦੱਸਿਓ, ਇਗਨੋਰ ਕਰ ਦਿਓ। ਤੇ ਇੱਕ ਹੋਰ ਗੱਲ ਸੀ ਛੋਟੀ ਜਿਹੀ ਮੈਂ ਤੁਹਾਡੇ ਨਾਲ ਕਰਨੀ ਸੀ, ਚਲੋ ਐਂਡ ਤੇ ਕਰਾਂਗੇ ਵੀਡੀਓ ਦੇ।
ਓ ਮਿੱਤਰਾਂ ਦੀ ਚੜਤ ਤੋਂ ਮੱਚੂ ਕਾਲਜਾ ਹਾਂ ਕੈ ਸਕੂਲ ਲਈ ਤੂੰ ਦੋ ਪੰਜਾਬ ਦੇ।
ਤਜਾਬ ਪੰਜਾਬ ਲਾ ਵੀਰਾ ਵੀ ਝੂਠਾ ਪਾਤਾ ਇਹਨੇ ਅੱਜ। ਲਾ ਵੀਰੇ ਨੇ ਗਲਤ ਗਾਇਆ ਸੀ, ਸੋਨੂ ਨੇ ਸਹੀ ਕਰਿਆ ਹੁਣ।
ਓ ਮਿੱਤਰਾਂ ਦੀ ਚੜਤ ਤੋਂ ਮੱਚੂ ਕਾਲਜਾ।
ਵੀਰੇ, ਤੈਨੂੰ ਗੰਦੀਆਂ ਸਰਕਾਰਾਂ ਨੇ ਮਰਵਾ ਦੇਣਾ। ਚਲੋ ਪੰਜਾਬ ਦੀ ਗੱਲ ਕਰਨ ਲਈ ਕੋਈ ਤਾਂ ਮੂਹਰੇ ਆਇਆ। ਬੜੀ ਦੇਰ ਬਾਅਦ ਗਾਣਾ ਕੱਢਿਆ ਯਾਰ ਤੂੰ। ਸੋਨੂ ਭਰਾ, ਬੱਸ ਕਰ, ਕਿਉਂ ਲਾਭ ਹੀਰੇ ਦੀ ਰੋਟੀ 'ਚ ਲੱਤ ਮਾਰਨ ਡਿਆ? ਉਧਰ ਲੋਕ ਮੈਡੀਕਲ ਤੋਂ ਪੰਜਾਬ ਦੇ ਕੈਪਸੂਲ ਲੱਭਦੇ ਫਿਰਦੇ ਆ। ਵੀਰ, ਤੂੰ ਤਾਂ ਮੈਨੂੰ ਵੀ ਭੁਲਾ ਤਾ।
ਕੰਮ ਕਰਦਾ ਆ, ਕੰਮ ਕਰਦਾ ਆ, ਯਾਰ ਮੇਰੇ ਮੈਨੂੰ ਕਹਿੰਦੇ ਆ, ਯਾਰ ਮੇਰੇ ਮੈਨੂੰ ਕਹਿੰਦੇ ਆ, ਉਹ ਲੱਭਿਆ ਤੂੰ ਵਿਆਹ ਕਰਵਾ ਲੈ, ਉਹ ਲੱਭਿਆ ਤੂੰ ਵਿਆਹ ਕਰਵਾ। ਕੰਮ ਕਰਦਾ ਆ।
ਘੋੜਿਆ, ਤੇਰੇ 'ਚ ਹੌਸਲੇ ਨੇ ਪੁੱਤਰ ਓਏ। ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ, ਹੁਣ ਇਹਦਾ ਕੀ ਕਰੀਏ?
ਮੈਂ ਕਿਹਾ ਸਾਲਿਓ ਘਰ ਬਾਰ ਪਹਿਲਾਂ, ਮੈਂ ਕਿਹਾ ਸਾਲਿਓ ਘਰ ਬਾਰ ਪਹਿਲਾਂ ਬਣਾਉਣਾ ਏ ਮੈਂ, ਬਣਾਉਣਾ ਆ ਮੈਂ।
ਉਹ ਵਿਚਾਰੇ ਮਜਬੂਰ ਹੋਏ ਪਏ ਨੇ ਹੱਸਣ ਤੋਂ।
ਮਾਣਕਾ।
ਯਾਰ, ਇਹਨਾਂ ਦੇ ਘਰ ਦੇ ਕੁਛ ਨਹੀਂ ਕਹਿੰਦੇ, ਸਾਡੇ ਘਰ ਦੇ ਤਾਂ ਮੋਰ ਬਣਾ ਦੇਣਗੇ। ਕੀ ਪਤਾ ਕੁੜੀ ਦਾ ਬ੍ਰਦਰ ਹੋਵੇ।
ਮਾਣਕਾ ਤੇਰੇ ਨਾਲ ਸਵੇ।
ਚਾਹ ਤਾਂ ਪੀਣ ਦਿਓ ਯਾਰ। ਛੋਟਾ ਵੀਰ ਵੀ ਕੱਢਦਾ ਟਰਾਂਸਫਾਰਮ ਚੋਂ ਤੇਲ ਸਾਲੀਏ। ਸਿੰਗਲ ਰੋਡ ਤੋਂ ਰੁਪਈਏ ਬੜੇ ਹੂੰਝਦਾ, ਛੋਟਾ ਵੀਰ ਕਰਦਾ ਏ ਲੁੱਟਾਂ ਖੋਹਾਂ ਸਾਲੀਏ।
ਓਏ ਛੱਡ ਕੇ ਉੱਥੇ ਚੱਲ ਤੋਰ।
ਬਹਿ ਜਾਓ, ਵੀਹ ਰੁਪਏ ਸਵਾਰੀ ਆ ਵੀਰੇ। ਚੱਲਦੇ ਆ ਵੀਰੇ। ਬਈ ਇੰਨੀ ਦੂਰ ਲੈ ਆਏ, ਆਟੋ ਵੀ
ਬਾਈ, ਬਹੁਤ ਵਧੀਆ ਵੀਡੀਓ, ਤੇਰੀ ਭੈਣ ਦਾ ਛੋਲਾ।
ਹੋ ਗਿਆ, ਪੰਜਾਹ ਰੁਪਏ ਹੋ ਗਏ ਬਸ।
ਆ ਜਾਓ, ਇਹਨੂੰ ਦਈਏ ਚੈੱਕ ਕੱਟ ਕੇ। ਓਏ ਮੁਲਾਜ਼ਮਾਂ ਦੇ ਮੁੰਡਿਆਂ ਦਈਏ ਤੈਨੂੰ ਪੈਸੇ।
ਸਕੂਲ 'ਚ ਸਫਾਈ ਮੁਲਾਜ਼ਮਾਂ ਦੇ ਮੁੰਡੇ ਆ। ਬੁੰਡ ਦੇਣ ਲੱਗ ਜਾ ਬਾਈ, ਕੋਈ ਗੱਲ ਨਹੀਂ।
ਭਰਾ ਮੈਂ ਮੈਂ ਰੱਖ ਦਿੰਦੀ ਰੋਲ ਕੀ, ਰਾਜਾ ਹੋਵੇ ਚਾਹੇ ਚੋਟੀ ਦਾ, ਇਹ ਬੋਲਦੇ ਤੁਸੀਂ ਨਹੀਂ ਬੋਲਦਾ ਹੰਕਾਰ ਤੁਹਾਡੇ ਡੈਡੀ ਦੀ ਕਮਾਈ ਮੋਟੀ ਦਾ।
ਲੀਂਡ ਫਸ ਗਿਆ, ਰੋਣ ਹੀ ਲੱਗ ਪਿਆ ਪਤੰਦਰ।
ਜੇ ਢਿੱਡ ਨਾ ਲੱਗਿਆ ਹੁੰਦਾ ਫਿਰ ਰੋਬ ਕਿੱਥੋਂ ਸੀ ਸਹਿਣਾ, ਪਰ ਸਹਿਣਾ ਪੈਣਾ ਕਿਉਂਕਿ ਮਸਲਾ ਸਾਰਾ ਰੋਟੀ ਦਾ।
ਜਿੱਦਾਂ ਬੋਲਿਆ ਮੈਨੂੰ ਲੱਗਿਆ ਮੁੰਡੇ ਨੂੰ ਵੱਢਣ ਲੱਗਿਆ ਦੰਦਾਂ ਨਾਲ। ਸ਼ੁਕਰ ਆ ਫੋਨ ਦਾ ਸਪੀਕਰ ਸਾਫ਼ ਹੋ ਗਿਆ। ਤੁਹਾਡੀ ਸਾਰਿਆਂ ਦੀ ਬੁੰਡ ਕੁੱਟਣੀ ਆਟੋ ਵਾਲੇ ਨੇ ਸਾਲਿਓ, ਬੈਟਰੀ ਚੋਰੋ।
ਬੀਬੀ ਬੱਸ ਕਰ, ਪਿੱਛੇ ਸੰਗਤ ਮੁੱਠ ਮਾਰਨ ਲੱਗ ਪਈ। comment ਤਾਂ ਮੈਂ ਵੀ ਕਰ ਦੇਣਾ ਸੀ, ਪਰ ਮੈਨੂੰ ਡਰ ਲੱਗਦਾ ਮੇਰੀ ਘਰ ਵਾਲੀ ਨਾ ਪੜ ਲਵੇ। ਬੀਬੀ ਬੱਸ ਕਰ, ਪਿੱਛੇ ਸ਼ਰਧਾਲੂਆਂ ਦੀ ਸ਼ਰਧਾ ਭੰਗ ਹੋ ਰਹੀ। ਪੂਰਾ ਤਜਰਬਾ ਗੁਰੂ ਵਾਲਾ ਬਣੀਏ ਵੀਰ ਜੀ। ਸਟੈਪ ਸਾਲਾ ਹੋਰ ਹੀ ਲਾਤਾ ਚੌਂਕੀ 'ਚ। ਇਹ ਕਿਹੜੀਆਂ ਨਵੀਆਂ ਜੱਟੀਆਂ ਆ ਗਈਆਂ? ਮੈਨੂੰ ਦੋ ਨੰਬਰ ਵਾਲੀ ਜੱਟੀ ਤੇ ਛੱਕ ਜਾ ਪੈਂਦਾ। ਕੰਜਰੋ, ਇਹ ਸਟੈਪ ਕੁੜੀਆਂ ਨਹੀਂ ਕਰ ਸਕਦੀਆਂ। ਲੱਖ ਦੀ ਲਾਹਨਤ ਹੈ ਇਹੋ ਜਿਹੇ ਵੈਲੀ ਤੇ। ਪਿੱਛੇ ਹੱਥ ਵਾਲਾ ਇਸ਼ਾਰਾ ਥੋੜਾ ਜਿਹਾ ਗਲਤ ਹੋ ਗਿਆ ਲੱਗਦਾ। ਕੁੜੀਆਂ ਸਾਰੀਆਂ ਬਾਹਰ ਤੁਰੀ ਜਾਂਦੀਆਂ, ਪਿੱਛੋਂ ਮੁੰਡੇ ਮੋਡੀਫਾਈ ਕੀਤੀ ਜਾਂਦੇ ਡੀਜੇ ਸਟੂਡੀਓ ਵਾਲੇ।
ਛੱਲਿਆਂ ਦਾ ਨੀ ਤੇਰਾ ਸਾਨੂੰ ਰੋਗ
ਐਮੀ ਵਿਰਕ ਨੂੰ ਦੁੱਧ ਪਿਆ ਦੇ, ਕਮਜ਼ੋਰ ਹੋ ਗਿਆ।
ਲੱਗਿਆ, ਤੇਰਾ ਸਾਨੂੰ ਰੋਗ ਲੱਗਿਆ।
ਹੋਰ ਪਾਸੇ ਜ਼ਿਆਦਾ ਨਿਗਾਹ ਜਾ ਰਹੀ ਆ।
ਨੀ ਦਿਲ ਲੱਗਦਾ ਨੀ ਕੱਲਿਆਂ ਦਾ।
ਐਮੀ ਵਿਰਕ ਦੀ ਮਾਸੀ ਦੇ ਤਾਏ ਦੀ ਕੁੜੀ ਦੇ ਜੇਠ ਦੀ ਮਾਸੀ ਦਾ ਮੁੰਡਾ।
ਤੇਰੀ ਮਾਰ ਕਰਾਣਾ ਚੜਦੀ ਕਮਲੀ ਖਰੀਆਂ ਦੀਆਂ ਗੱਲਾਂ ਕਰਦੀ।
ਮੁੰਡੇ ਦਾ ਪਤਾ ਨਹੀਂ ਇਹਦਾ ਹੋ ਗਿਆ ਲੱਗਦਾ। ਮੁੰਡੇ ਦਾ ਛੱਡ ਵੀਰ, ਮੈਨੂੰ ਆ ਮਾਤਾ ਦਾ ਐਡਰੈਸ ਭੇਜ, ਮੈਂ ਜਾਣਾ ਇਹਦੇ ਕੋਲ।
ਤੇਰੇ ਮਾਰ ਕਰਾਣਾ ਚੜਦੀ ਕਮਲੀ ਖਰੀਆਂ ਗੱਲਾਂ ਕਰਦੀ।
ਥੱਲੇ ਬੇਂਗਣ ਲਈ ਬੈਠੀ ਆ।
ਆਦਮਾ ਬਚਨ ਸ਼ੇਖ ਨੂੰ ਕਰਦੀ ਵੇ ਹੁਣ ਹਾਜ਼ਰ ਹੋ ਜਾ।
ਕੰਮ ਬਣ ਜੂ ਤਾਂ ਪਤਾ ਨਹੀਂ, ਪਰ ਕੰਮ ਹੋ ਜ਼ਰੂਰ ਜਾਣਾ।
ਬੇੜੇ ਨੂੰ ਲਾਏ ਬਾਬਾ ਪਾਰੋ ਜੀ।
ਸਾਡੇ ਵਾਲਾ ਮੇਲਾ ਹੁੰਦਾ ਢਾਹ ਲੈਣੀ ਸੀ।
ਮਾਤਾ, ਨਵਾਂ ਸਰਪੰਚ ਤੇ ਪੰਚਾਇਤ ਮੈਂਬਰ ਬਣਨਗੇ, ਆਪਣੇ ਪਿੰਡ ਦਾ ਕਿਹੜਾ ਕੰਮ ਹੈ ਕਰਾਉਣ ਵਾਲਾ?
ਦੇਖੋ ਜੀ, ਬਣੇ ਤੋਂ ਪਤਾ ਲੱਗੂ।
ਨਹੀਂ, ਕੰਮ ਕਿਹੜੇ ਕਰਾਉਣ ਵਾਲੇ ਆਪਣੇ ਪਿੰਡ ਦੇ?
ਕੰਮ ਉਹਨਾਂ ਨੂੰ ਪਤਾ ਹੀ ਆ।
ਅੱਛਾ, ਉਹਨਾਂ ਨੂੰ ਪਤਾ, ਤੈਨੂੰ ਨਹੀਂ ਪਤਾ ਕੋਈ?
ਮੈਨੂੰ ਕੀ ਪਤਾ, ਮੈਂ ਕਹੂੰ ਤਾਂ ਮੇਰੇ ਆਖੇ ਤੋਂ ਕੌਣ ਕਰਦਾ।
ਬੀਬੀ ਦੇ ਸਾਰੇ ਰਿਪਲਾਈ ਪੋਲੀਟੀਕਲ ਸੀ। ਜਣੇ ਖਣੇ ਨੂੰ ਭੇਤ ਥੋੜਾ ਦੇਈਦਾ।
ਅੱਛਾ, ਮੰਨ ਲਓ ਤੂੰ ਦੱਸਦੀ ਤਾਂ ਨਹੀਂ ਵੀ ਤੇਰੇ ਆਖੇ ਤੋਂ ਕੋਈ ਕਰਦਾ ਨਹੀਂ। ਮੰਨ ਲਓ ਹੁਣ ਜੇ ਤੇ ਸਰਪੰਚ ਕਹੇ ਮੈਂ ਤੇਰੇ ਆਖੇ ਕਰੂੰਗਾ ਤਾਂ ਫਿਰ ਕਿਹੜਾ ਕੰਮ ਹੈ ਕਰਨ ਵਾਲਾ?
ਕੋਈ ਕਰ ਲਾਂਗੇ ਜਿਹੜਾ ਕੋਈ ਹੋਇਆ।
ਬੇਬੇ ਨੂੰ ਭੇਤ ਗੁਪਤ ਰੱਖਣ ਤੇ ਇੱਕੀ ਤੋਪਾਂ ਦੀ ਸਲਾਮੀ। ਬੇਬੇ ਨੇ ਪ੍ਰੈਸ ਰਿਪੋਰਟਰ ਨੂੰ ਦਿੱਤੇ ਇੱਕ ਤੋਂ ਇੱਕ ਜਵਾਬ। ਹੋਰ ਕੁਝ ਪੁੱਛਣਾ ਦੱਸ ਹੁਣ। ਅੱਧੀ ਗ੍ਰਾਂਟ ਦਾ ਲਾਲਚ ਮੈਨੂੰ ਲੱਗਦਾ ਬੇਬੇ ਨੂੰ ਦਿੱਤਾ। ਪੁਰਾਣੇ ਖਿਲਾੜੀ ਆ, ਭੇਤ ਨਹੀਂ ਦਿੰਦੀ।
ਨੀ ਜਾ ਬਾਤ ਸਟਾਰ ਬਣੂਗਾ, ਫਿਕਰ ਕਿਉਂ ਕਰਦੀ?
ਖੁਸਰਾ ਲੱਗਦਾ, ਛੱਡ ਪਰੇ, ਟੋਕਰਾ ਨਿਕਲੂ। ਇਹਦੇ ਨਾਲੋਂ ਬੱਬਲ ਰਾਏ ਸੋਹਣਾ ਲੱਗਦਾ ਸੀ ਕੁੜੀ ਬਣ ਕੇ। ਸਾਰੇ ਪੰਜਾਬ ਨੂੰ ਲੰਗਰ ਲਾ ਕੇ ਹੁਣ ਵਿਆਹ ਦੀ ਫੀਲਿੰਗ। ਭੈਣ ਚੋ ਕੀ ਸਮਾਂ ਆ ਗਿਆ, ਹੁਣ ਗਸਤੀਆਂ ਆਪਣੇ ਆਪ ਨੂੰ ਹਸਤੀਆਂ ਸਮਝਣ ਲੱਗ ਪਈਆਂ।
ਜਿਹਦੇ ਕੋਈ ਸਰੀਰ ਦੇ ਵਿੱਚ ਦਰਦ ਰਹਿੰਦਾ ਤੇ ਮਾਤਾ ਕੋਲੇ ਜਾਓ। ਮਾਤਾ ਪਹਿਲਾਂ ਤੁਹਾਡੇ ਲੱਤਾਂ ਤੇ ਚੜੂਗੀ, ਫਿਰ ਤੁਹਾਡਾ ਸਿਰ ਲਊਗੀ ਗੋਡਿਆਂ ਦੇ ਵਿਚਾਲੇ, ਫਿਰ ਤੁਹਾਡੇ ਥਾਪੀ ਫਿਰ ਮਾਤਾ ਕਿਰਪਾ ਹੋਣ ਦਾ ਵੱਲ ਵੀ ਦੱਸੋ ਵੀ ਕਿਰਪਾ ਕਿਵੇਂ ਹੋਣੀ ਹੈ।
ਅੱਧੇ ਪਿੰਡ ਤੋਂ ਮਰਾ ਕੇ ਹੁਣ ਮਾਤਾ ਬਣ ਗਈ। ਪੁੱਠੀ ਕਰਕੇ ਝਾੜੋ, ਟੋਕਰਾ ਨਿਕਲੂਗਾ। ਹਾਏ ਭਾਬੀ, ਮੇਰੇ ਸਰੀਰ 'ਚ ਦਰਦ ਰਹਿੰਦਾ ਆ, ਪੈ ਮੇਰੇ ਉੱਪਰ। ਇਹ ਜਲੰਧਰ ਸ਼ਹਿਰ ਦੀ ਆ, ਹੁਣ ਦਿੱਲੀ ਡੇਰਾ ਬਣਾਇਆ ਹੈ। ਢੋਂਗਣ ਕਹੀਂ ਕੀ।
ਕਿ ਮੈਂ ਹੱਸਦਾ ਰਹਿਣਾ, ਕੋਈ ਕਿੱਦਾਂ ਪੜ੍ਹ ਦੂ ਚਿਹਰੇ ਤੋਂ ਮੇਰੇ ਅੰਦਰ ਕਿੰਨੇ ਦੁੱਖ ਵਾ। ਮੈਂ ਕਿਹਾ ਤੇਰੀਆਂ ਯਾਦਾਂ ਨੇ ਕੀਤਾ ਪਾਗਲ ਗੱਭਰੂ ਨੂੰ, ਤੇ ਮੈਂ ਤਾਂ ਵੀ ਲੋਕਾਂ ਸਾਹਮਣੇ ਹੱਸਣਾ ਹੀ ਪੈਂਦਾ ਜਾਨ,
ਭੈਣ ਦਿਆ ਯਾਰਾ, ਤੇਰੀ ਵੀਡੀਓ ਭੇਜੀ ਸੀ, ਉਹ ਮੈਨੂੰ ਬਲੌਕ ਕਰ ਗਈ। ਪਤਾ ਨਹੀਂ ਪੰਪ ਕਿਹੜਾ ਭੈਣ ਚੋਦ ਦਿੰਦਾ ਹੈ।
ਕਿਉਂਕਿ ਕਿਸੇ ਸਾਹਮਣੇ ਨਾ ਹੱਸੀਏ, ਅਗਲਾ ਮਜ਼ਾਕ ਬਣਾ ਲੈਂਦਾ। ਸਮਝਦੇ ਨੀ ਗੱਲ?
ਫੋਨ ਤੋੜੋ ਸਾਲੇ ਦਾ। ਤੇਰੇ ਅੰਦਰ ਬਹੁਤ ਦੁੱਖ ਨੇ, ਸਾਨੂੰ ਪਤਾ ਹੀ ਆ।
ਸਾਡੀ ਇੰਸਟਾ ਤੋਂ ਗੱਲ, ਇੰਸਟਾ ਤੇ ਬੜੀਆਂ ਸਟੋਰੀਆਂ ਪਾਉਂਦੇ ਸੀ ਮੇਰੀਆਂ, ਮੇਰੇ ਨਾਲ ਫੋਟੋ ਜੋੜ ਕੇ ਫੋਟੋ ਪਾਉਣ ਲੱਗੇ ਮੇਰੀਆਂ ਸਟੋਰੀਆਂ।
ਮੈਂ ਤਾਂ ਸਾਰਾ ਦਿਨ ਚਲਾਉਣਾ ਇੰਸਟਾਗ੍ਰਾਮ, ਮੇਰੇ ਨਾਲ ਤਾਂ ਕਰਦੀ ਨਹੀਂ ਕੋਈ ਗੱਲ। ਚਲੋ ਵੀ ਮੁੰਡਿਓ, ਖੁੱਲ ਗਏ ਭਾਗ ਤੁਹਾਡੇ, ਪਾਓ ਤੁਸੀਂ ਵੀ ਕਿਸੇ ਨਾਲ ਫੋਟੋਆਂ ਜੋੜ ਜੋੜ ਕੇ ਸਟੋਰੀਆਂ।
ਚੱਕ ਕੇ ਸਿੱਧਾ ਐਵੇਂ ਲਿਖਣ ਲੱਗੇ ਮੇਰੀ ਵਾਈਫ ਆ ਗਈ।
ਤੁਸੀਂ ਵੀ ਸਾਲਿਓ ਸਿੱਧਾ ਹੀ ਕਹਿ ਦਿਆ ਕਰੋ ਮੇਰੀ ਵਾਈਫ ਆ।
ਕਰਨ ਤੇ ਕਹਤਾ ਮੈਰਿਜ ਕਰਵਾਉਣੀ ਆ, ਮੈਂ ਚੱਕ ਕੇ ਬਲੌਕ ਕਰਤਾ।
ਮੇਰੇ ਵਰਗੇ ਤਾਂ ਰੀਲਾਂ ਦੇਖਣ ਆਏ ਹੋਏ ਦੁਨੀਆ ਤੇ।
ਤੁਸੀਂ ਮੇਰੇ ਤੇ ਇੱਕ ਵਾਰੀ ਵਿਸ਼ਵਾਸ ਕਰਕੇ ਦੇਖੋ, ਪੰਜੇ ਉਂਗਲਾਂ ਇੱਕੋ ਇੱਕੋ ਜਿਹੀਆਂ ਨਹੀਂ ਹੁੰਦੀਆਂ। ਤੇ।
ਉਂਗਲਾਂ ਤਾਂ ਸਾਡੀਆਂ ਵੀ ਇੱਕੋ ਜਿਹੀਆਂ ਨਹੀਂ ਹੈਗੀਆਂ। ਕਰਿਆ ਤਾਂ ਬਲੌਕ ਮੇਰੇ ਵਾਲੀ ਨੇ ਵੀ ਆ, ਪਰ ਅਨਬਲੌਕ ਨਹੀਂ ਕਰਿਆ ਫੇਰ ਕਿਸੇ ਨੇ। ਆਹ ਨੁਕਤਾ ਦੇਖਦੇ ਆ ਟਰਾਈ ਕਰਕੇ। ਹੈਗੀ ਕੋਈ ਮੈਨੂੰ ਬਲੌਕ ਹੀ ਕਰ ਦੋ ਭੈਣ ਚੋ।
ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ, ਠੀਕ ਆ? ਤੇਰੇ ਕਰਕੇ ਆਲਰੇਡੀ ਮੇਰੀ ਸਾਰੀ ਰੈਪੂਟੇਸ਼ਨ ਜ਼ੀਰੋ ਹੋ ਚੁੱਕੀ
ਯਾਰ, ਇਸ ਟੋਪੇ ਕੀ ਅਬ ਕੌਣ ਸੀ ਵੀਡੀਓ ਵਾਇਰਲ ਹੋ ਗਈ?
ਆ। ਜਿਹੜਾ ਤੇਰਾ ਪੇਜ ਆ, ਇਹ ਪਬਲਿਕ ਆ, ਠੀਕ ਆ? ਸਾਡਾ ਸਾਰਾ ਟੱਬਰ ਦੇਖਦਾ ਇਹ ਚੀਜ਼ਾਂ। ਪਲੀਜ਼ ਮੈਂ ਤੇਰੇ ਅੱਗੇ ਹੱਥ ਜੋੜਦਾ, ਪਲੀਜ਼ ਤੂੰ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ। ਤੇਰੇ ਕਰਕੇ ਮੈਨੂੰ ਪਤਾ ਮੇਰਾ ਤਿੰਨ ਚਾਰ ਦਿਨ ਹੋ ਗਏ ਕੀ ਹਾਲ ਹੈ, ਮੈਂ ਬਹੁਤ ਜ਼ਿਆਦਾ ਡਿਪਰੈਸਡ ਆ।
ਸਾਰੇ ਟੈਂਪੂ ਰਲ ਕੇ ਧਰਨਾ ਲਾ ਦਿਓ ਇਹਦੇ ਘਰ ਮੂਹਰੇ।
ਮੱਦੀ ਹੋਣੀ, ਤੁਹਾਡੇ ਪੇਜ ਕਰਕੇ ਮੇਰੀ ਬਹੁਤ ਜ਼ਿਆਦਾ ਇਮੇਜ ਡਾਊਨ ਹੋ ਰਹੀ ਹੈ, ਠੀਕ ਹੈ? ਤੁਹਾਡੇ ਪੇਜ ਕਰਕੇ ਬਹੁਤ ਜ਼ਿਆਦਾ ਲਾਈਕ ਮੇਰੇ ਤੇ ਗਲਤ ਇੰਪੈਕਟ ਪੈ।
ਪਹਿਲਾਂ ਬੜੇ ਝੰਡੇ ਝੂਲਦੇ ਸੀ ਤੇਰੇ ਸਾਲੀ ਖੱਚ। ਹਾਂਜੀ, ਕਿਵੇਂ ਲੱਗੀ ਵੀਡੀਓ comment ਕਰਕੇ ਜਰੂਰ ਦੱਸ ਕੇ ਜਾਇਓ। ਅੱਜ comment ਜ਼ਰੂਰੀ ਹੈ ਤੇ ਹੈਪੀ ਨਿਊ ਇਅਰ ਸਾਰਿਆਂ ਨੂੰ, ਖੁਸ਼ ਰਹੋ, ਸਵਾਦ ਲਓ। ਤੇ ਹੁਣ ਉਹ ਗੱਲ ਕਰ ਲੈਂਦੇ ਆ ਜਿਹੜੀ ਮੈਂ ਕਿਹਾ ਸੀ ਵੀਡੀਓ ਦੇ ਲਾਸਟ ਵਿੱਚ ਕਰਾਂਗੇ। ਇਹ ਉਹ ਗੱਲ ਆ ਜਿਹਨੂੰ ਦਿਲ ਦੀ ਗੱਲ ਕਹਿੰਦੇ ਆ। ਇਸ ਚੈਨਲ ਤੇ ਵੀਡੀਓ ਪਾਉਂਦੇ ਨੂੰ ਮੈਨੂੰ ਡੇਢ ਕੁ ਸਾਲ ਹੋਇਆ ਹਜੇ, ਤੇ ਡੇਢ ਸਾਲ ਵਿੱਚ ਤੁਸੀਂ ਇੰਨਾ ਪਿਆਰ ਦਿੱਤਾ ਇਸ ਚੈਨਲ ਨੂੰ, ਮੈਨੂੰ, ਮੇਰੀ ਆਵਾਜ਼ ਨੂੰ। ਮੈਨੂੰ ਕਦੇ-ਕਦੇ ਲੱਗਦਾ ਪਤਾ ਨਹੀਂ ਮੈਂ ਹੈਗਾ ਵੀ ਇਸ ਦੇ ਕਾਬਿਲ ਕਿ ਨਹੀਂ, ਪਰ ਸੱਚੀ ਯਾਰ ਦਿਲੋਂ ਧੰਨਵਾਦ ਤੁਹਾਡੇ ਇੰਨੇ ਪਿਆਰ ਦਾ ਜੋ ਤੁਸੀਂ ਦਿੱਤਾ ਮੈਨੂੰ ਤੇ ਇਸ ਚੈਨਲ ਨੂੰ। ਤੇ ਕਈ ਵਾਰ ਮੈਂ ਸੋਚਦਾ ਅਗਰ ਕਿਸੇ ਕਾਰਨ ਤੋਂ ਇਹ ਚੈਨਲ ਬੰਦ ਹੋ ਗਿਆ ਤਾਂ ਕਿਵੇਂ ਲੱਭੋਗੇ ਤੁਸੀਂ ਮੈਨੂੰ? ਮਤਲਬ ਤੁਹਾਨੂੰ ਅਮਰਿੰਦਰ ਹੋਰ ਵੀ ਬਹੁਤ ਲੱਭ ਜਾਣਗੇ, ਕਾਮੇਡੀ ਵੀਡੀਓ ਹੋਰ ਵੀ ਬਹੁਤ ਲੋਕ ਬਣਾਉਂਦੇ ਨੇ, ਪਰ ਮੈਨੂੰ ਤੁਸੀਂ ਨਹੀਂ ਲੱਭਣਾ। ਤੁਹਾਡਾ ਇੰਨਾ ਪਿਆਰ ਜੋ ਤੁਸੀਂ ਕਮੈਂਟਾਂ ਵਿੱਚ ਦਿੰਦੇ ਹੋ, ਉਹ ਮੈਂ ਕਿੱਥੋਂ ਲੱਭਾਂਗਾ? ਮੈਨੂੰ ਲੱਗਦਾ ਨਵੇਂ ਸਾਲ ਵਾਲੇ ਦਿਨ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਪਰ ਦਿਲ ਵਿੱਚ ਸੀ ਕਾਫੀ ਟਾਈਮ ਤੋਂ। ਤੇ ਦਿਲੋਂ ਪਿਆਰ ਤੁਹਾਡੇ ਸਾਰਿਆਂ ਨਾਲ ਬੜਾ ਵਧੀਆ ਲੱਗਦਾ ਹੈ ਤੁਹਾਡੇ comment ਪੜ੍ਹ ਕੇ। comment ਜ਼ਰੂਰ ਕਰਿਆ ਕਰੋ, ਚੰਗਾ ਮਾੜਾ ਜਿੱਦਾਂ ਦਾ ਵੀ ਕਰਨਾ ਚਾਹੋ। ਤੇ ਕਈ ਵਾਰ ਕੋਈ ਵੀਡੀਓ 'ਚ ਗਲਤੀ ਹੋ ਜਾਂਦੀ ਹੈ ਤਾਂ ਇਗਨੋਰ ਕਰ ਦਿਆ ਕਰੋ। ਹੁਣ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਜਾਇਓ, ਮੈਂ ਪੱਕਾ ਰਿਪਲਾਈ ਕਰਾਂਗਾ।